ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਮੈਂ ਤੁਹਾਡਾ ਆਪਣਾ Karamjit. ਸੋ ਲੈ ਕੇ ਹਾਜ਼ਰ ਹਾਂ ਮੰਟੋ ਦਾ ਇੱਕ ਹੋਰ ਬਹੁਤ ਖੂਬਸੂਰਤ ਅਫਸਾਨਾ, ਜਿਸ ਦਾ ਨਾਮ ਹੈ ਧੂੰਆ। ਸਕੂਲ ਵੱਲ ਜਦੋਂ ਉਹ ਤੁਰਿਆ ਤਾਂ ਉਸਨੇ ਰਾਹ ਵਿੱਚ ਇੱਕ ਕਸਾਈ ਵੇਖਿਆ, ਜਿਸ ਦੇ ਸਿਰ ਉੱਤੇ ਬਹੁਤ ਵੱਡਾ ਟੋਕਰਾ ਸੀ। ਉਸ ਟੋਕਰੇ ਵਿੱਚ ਦੋ ਤਾਜ਼ਾ ਹਲਾਲ ਕੀਤੇ ਹੋਏ ਬੱਕਰੇ ਸਨ। ਖੱਲਾਂ ਉਤਰੀਆਂ ਹੋਈਆਂ ਸਨ ਅਤੇ ਉਹਨਾਂ ਦੇ ਨੰਗੇ ਮਾਸ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਥਾਂ-ਥਾਂ ਤੋਂ ਇਹ ਮਾਸ, ਜਿਸ ਨੂੰ ਦੇਖ ਕੇ ਮਸੂਦ ਦੀਆਂ ਠੰਡੀਆਂ ਗੱਲ੍ਹਾਂ ਉੱਤੇ ਗਰਮੀ ਦੀਆਂ ਲਹਿਰਾਂ ਜਿਹੀਆਂ ਦੌੜ ਜਾਂਦੀਆਂ ਸਨ, ਫਰਕ ਰਿਹਾ ਸੀ, ਜਿਵੇਂ ਕਦੇ-ਕਦੇ ਉਸ ਦੀ ਅੱਖ ਫਰਕਿਆ ਕਰਦੀ ਸੀ। ਉਸ ਸਮੇਂ ਸਵਾ ਨੌ ਵੱਜੇ ਹੋਣਗੇ, ਪਰ ਝੁਕੇ ਹੋਏ ਮਟਿਆਲੇ ਬੱਦਲਾਂ ਦੇ ਕਾਰਨ ਇਉਂ ਲੱਗਦਾ ਸੀ ਕਿ ਬਹੁਤ ਸਵੇਰਾ ਹੈ। ਸਰਦੀ ਵਿੱਚ ਤੇਜ਼ੀ ਨਹੀਂ ਸੀ, ਪਰ ਰਾਹ ਚੱਲਦੇ ਆਦਮੀਆਂ ਦੇ ਮੂੰਹ ਵਿੱਚੋਂ ਗਰਮ ਪਾਣੀ ਦੀਆਂ ਟੂਟੀਆਂ ਵਾਂਗ ਗਾੜ੍ਹਾ ਸਫੈਦ ਧੂੰਆਂ ਨਿਕਲ ਰਿਹਾ ਸੀ। ਹਰ ਚੀਜ਼ ਬੋਝਲ ਦਿਖਾਈ ਦਿੰਦੀ ਸੀ, ਜਿਵੇਂ ਬੱਦਲਾਂ ਦੇ ਭਾਰ ਹੇਠਾਂ ਦਬੀ ਹੋਈ ਹੋਵੇ। ਮੌਸਮ ਕੁਝ ਅਜਿਹਾ ਹੀ ਸੀ ਜਿਵੇਂ ਰਬੜ ਦੇ ਜੁੱਤੇ ਪਾ ਕੇ ਚੱਲਣ ਨਾਲ ਹੁੰਦਾ ਹੈ। ਇਸ ਦੇ ਬਾਵਜੂਦ ਬਾਜ਼ਾਰ ਵਿੱਚ ਲੋਕਾਂ ਦਾ ਆਉਣਾ-ਜਾਣਾ ਜਾਰੀ ਸੀ ਅਤੇ ਦੁਕਾਨਾਂ ਵਿੱਚ ਜ਼ਿੰਦਗੀ ਦੇ ਆਸਾਰ ਪੈਦਾ ਹੋ ਚੁੱਕੇ ਸਨ। ਆਵਾਜ਼ਾਂ ਮੱਧਮ ਸਨ, ਜਿਵੇਂ ਸਰਗੋਸ਼ੀਆਂ ਹੋ ਰਹੀਆਂ ਹੋਣ। ਚੁੱਪਚਾਪ ਹੌਲੀ-ਹੌਲੀ ਗੱਲਾਂ ਹੋ ਰਹੀਆਂ ਸਨ। ਹੌਲੀ-ਹੌਲੀ ਲੋਕ ਕਦਮ ਪੁੱਟ ਰਹੇ ਸਨ ਕਿ ਜ਼ਿਆਦਾ ਉੱਚੀ ਆਵਾਜ਼ ਪੈਦਾ ਨਾ ਹੋਵੇ। ਮਸੂਦ ਬਸਤਾ ਕੱਛ ਵਿੱਚ ਦੇਈ ਸਕੂਲ ਜਾ ਰਿਹਾ ਸੀ। ਅੱਜ ਉਸ ਦੀ ਚਾਲ ਵੀ ਸੁਸਤ ਸੀ। ਜਦੋਂ ਉਸਨੇ ਬਿਨਾਂ ਖੱਲ ਦੇ ਤਾਜ਼ਾ ਹਲਾਲ ਕੀਤੇ ਬੱਕਰਿਆਂ ਦੇ ਮਾਸ ਵਿੱਚੋਂ ਸਫੈਦ ਧੂੰਆਂ ਉੱਡਦਾ ਦੇਖਿਆ ਤਾਂ ਉਸ ਨੂੰ ਸਕੂਨ ਮਿਲਿਆ। ਉਸ ਧੂੰਏਂ ਨੇ ਉਸ ਦੀਆਂ ਠੰਡੀਆਂ-ਠੰਡੀਆਂ ਗੱਲ੍ਹਾਂ 'ਤੇ ਗਰਮ-ਗਰਮ ਲਕੀਰਾਂ ਦਾ ਇੱਕ ਜਾਲ ਜਿਹਾ ਬੁਣ ਦਿੱਤਾ। ਇਸ ਗਰਮੀ ਨੇ ਉਸ ਨੂੰ ਰਾਹਤ ਦਿੱਤੀ ਅਤੇ ਉਹ ਸੋਚਣ ਲੱਗਾ ਕਿ ਸਰਦੀਆਂ ਵਿੱਚ ਠੰਡੇ ਯੱਖ ਹੱਥਾਂ ਉੱਤੇ ਬੈਂਤ ਖਾਣ ਦੇ ਬਾਅਦ ਜੇ ਇਹ ਧੂੰਆਂ ਮਿਲ ਜਾਇਆ ਕਰੇ ਤਾਂ ਕਿੰਨਾ ਚੰਗਾ ਹੋਵੇ। ਵਾਤਾਵਰਨ ਵਿੱਚ ਚਾਨਣਾ ਨਹੀਂ ਸੀ, ਰੌਸ਼ਨੀ ਸੀ, ਪਰ ਧੁੰਦਲੀ। ਧੁੰਦ ਦੀ ਇੱਕ ਪਤਲੀ ਜਿਹੀ ਤਹਿ ਹਰ ਚੀਜ਼ ਉੱਤੇ ਚੜ੍ਹੀ ਹੋਈ ਸੀ, ਜਿਸ ਨਾਲ ਵਾਤਾਵਰਣ ਵਿੱਚ ਗੰਦਲਾਪਣ ਪੈਦਾ ਹੋ ਗਿਆ ਸੀ। ਇਹ ਗੰਦਲਾਪਣ ਅੱਖਾਂ ਨੂੰ ਚੰਗਾ ਲੱਗਦਾ ਸੀ, ਇਸ ਲਈ ਕਿ ਦਿਸਣ ਵਾਲੀਆਂ ਚੀਜ਼ਾਂ ਦੀ ਨੋਕ ਪਲਕ ਕੁਝ ਹਲਕੀ ਪੈ ਗਈ ਸੀ।
ਮਸੂਦ ਜਦੋਂ ਸਕੂਲ ਪਹੁੰਚਿਆ ਤਾਂ ਉਸ ਨੂੰ ਆਪਣੇ ਸਾਥੀਆਂ ਤੋਂ ਇਹ ਪਤਾ ਕਰਕੇ ਬਿਲਕੁਲ ਵੀ ਖੁਸ਼ੀ ਨਹੀਂ ਹੋਈ ਕਿ ਸਕੂਲ ਸੈਕਟਰੀ ਸਾਹਿਬ ਦੀ ਮੌਤ ਦੇ ਕਾਰਨ ਬੰਦ ਕਰ ਦਿੱਤਾ ਗਿਆ ਹੈ। ਸਭ ਮੁੰਡੇ ਖੁਸ਼ ਸਨ, ਜਿਸ ਦਾ ਸਬੂਤ ਇਹ ਸੀ ਕਿ ਉਹ ਆਪਣੇ ਬਸਤੇ ਇੱਕ ਜਗ੍ਹਾ ਰੱਖ ਕੇ ਸਕੂਲ ਦੇ ਵਿਹੜੇ ਵਿੱਚ ਊਟ-ਪਟਾਂਗ ਖੇਡਾਂ ਵਿੱਚ ਰੁੱਝੇ ਹੋਏ ਸਨ। ਕੁਝ ਛੁੱਟੀ ਦਾ ਪਤਾ ਲੱਗਦੇ ਹੀ ਘਰ ਚਲੇ ਗਏ ਸਨ, ਕੁਝ ਅਜੇ ਵੀ ਆ ਰਹੇ ਸਨ ਤੇ ਕੁਝ ਨੋਟਿਸ ਬੋਰਡ ਦੇ ਸਾਹਮਣੇ ਜਮ੍ਹਾਂ ਸਨ ਅਤੇ ਵਾਰ-ਵਾਰ ਇੱਕ ਹੀ ਲਾਈਨ ਪੜ੍ਹ ਰਹੇ ਸਨ। ਮਸੂਦ ਨੇ ਜਦੋਂ ਸੁਣਿਆ ਕਿ ਸੈਕਟਰੀ ਸਾਹਿਬ ਮਰ ਗਏ ਹਨ ਤਾਂ ਉਸ ਨੂੰ ਬਿਲਕੁਲ ਅਫ਼ਸੋਸ ਨਹੀਂ ਸੀ ਹੋਇਆ। ਉਸ ਦਾ ਦਿਲ ਜਜ਼ਬਾਤ ਤੋਂ ਬਿਲਕੁਲ ਖਾਲੀ ਸੀ। ਹਾਂ, ਉਸਨੇ ਇਹ ਜ਼ਰੂਰ ਸੋਚਿਆ ਸੀ ਕਿ ਪਿਛਲੇ ਸਾਲ ਜਦੋਂ ਉਸ ਦੇ ਦਾਦਾ ਜਾਨ ਦੀ ਮੌਤ ਇਨ੍ਹੀਂ ਦਿਨੀਂ ਹੋਈ ਸੀ ਤਾਂ ਉਹਨਾਂ ਦਾ ਜਨਾਜ਼ਾ ਲੈ ਜਾਣ ਵਿੱਚ ਬੜੀ ਦਿੱਕਤ ਹੋਈ ਸੀ, ਇਸ ਲਈ ਕਿ ਬਾਰਿਸ਼ ਸ਼ੁਰੂ ਹੋ ਗਈ ਸੀ। ਉਹ ਵੀ ਜਨਾਜ਼ੇ ਦੇ ਨਾਲ ਗਿਆ ਸੀ ਅਤੇ ਕਬਰਸਤਾਨ ਵਿੱਚ ਚੀਕਣੇ ਚਿੱਕੜ ਦੇ ਕਾਰਨ ਅਜਿਹਾ ਫਿਸਲਿਆ ਸੀ ਕਿ ਪੁੱਟੀ ਹੋਈ ਕਬਰ ਵਿੱਚ ਡਿੱਗਦਾ-ਡਿੱਗਦਾ ਮਸਾਂ ਬਚਿਆ ਸੀ। ਇਹ ਸਭ ਗੱਲਾਂ ਉਸ ਨੂੰ ਚੰਗੀ ਤਰ੍ਹਾਂ ਯਾਦ ਸਨ। ਸਰਦੀ ਦੀ ਤੇਜ਼ੀ, ਉਸ ਦੇ ਚਿੱਕੜ ਵਿੱਚ ਲੱਥ-ਪੱਥ ਕੱਪੜੇ, ਸੁਰਖ਼ ਮੁਲਾਇਮ ਨੀਲੇ ਹੱਥ ਜਿਨ੍ਹਾਂ ਨੂੰ ਦੱਬਣ ਨਾਲ ਸਫ਼ੈਦ-ਸਫ਼ੈਦ ਧੱਬੇ ਪੈ ਜਾਂਦੇ ਸਨ, ਨੱਕ ਜੋ ਕਿ ਬਰਫ਼ ਦੀ ਡਲੀ ਲੱਗਦੀ ਸੀ ਅਤੇ ਫਿਰ ਆ ਕੇ ਹੱਥ ਪੈਰ ਧੋ ਕੇ ਕੱਪੜੇ ਬਦਲਣ ਦੀ ਕਾਰਵਾਈ, ਇਹ ਸਭ ਕੁਝ ਉਸ ਨੂੰ ਚੰਗੀ ਤਰ੍ਹਾਂ ਯਾਦ ਸੀ। ਇਸ ਲਈ ਜਦੋਂ ਉਸਨੇ ਸੈਕਟਰੀ ਸਾਹਿਬ ਦੀ ਮੌਤ ਦੀ ਖ਼ਬਰ ਸੁਣੀ ਤਾਂ ਉਸ ਨੂੰ ਇਹ ਬੀਤੀਆਂ ਹੋਈਆਂ ਗੱਲਾਂ ਯਾਦ ਆ ਗਈਆਂ ਅਤੇ ਉਸਨੇ ਸੋਚਿਆ, ਜਦੋਂ ਸੈਕਟਰੀ ਸਾਹਿਬ ਦਾ ਜਨਾਜ਼ਾ ਉੱਠੇਗਾ ਤਾਂ ਬਾਰਿਸ਼ ਸ਼ੁਰੂ ਹੋ ਜਾਵੇਗੀ ਅਤੇ ਕਬਰਿਸਤਾਨ ਵਿੱਚ ਇੰਨਾ ਚਿੱਕੜ ਹੋ ਜਾਵੇਗਾ ਕਿ ਲੋਕ ਫਿਸਲਣਗੇ ਤੇ ਉਹਨਾਂ ਨੂੰ ਅਜਿਹੀਆਂ ਸੱਟਾਂ ਲੱਗਣਗੀਆਂ ਕਿ ਉਹ ਤਿਲਮਿਲਾ ਉੱਠਣਗੇ। ਮਸੂਦ ਇਹ ਖ਼ਬਰ ਸੁਣ ਕੇ ਸਿੱਧਾ ਆਪਣੇ ਕਮਰੇ ਵਿੱਚ ਚਲਾ ਗਿਆ। ਕਮਰੇ ਵਿੱਚ ਪਹੁੰਚ ਕੇ ਉਸਨੇ ਆਪਣੀ ਡੈਸਕ ਦਾ ਜਿੰਦਾ ਖੋਲ੍ਹਿਆ। ਦੋ ਤਿੰਨ ਕਿਤਾਬਾਂ ਜੋ ਉਸਨੇ ਦੂਸਰੇ ਦਿਨ ਫਿਰ ਲਿਆਉਣੀਆਂ ਸਨ, ਉਸ ਵਿੱਚ ਰੱਖੀਆਂ ਅਤੇ ਬਾਕੀ ਬਸਤਾ ਚੁੱਕ ਕੇ ਘਰ ਵੱਲ ਚੱਲ ਪਿਆ। ਰਸਤੇ ਵਿੱਚ ਫਿਰ ਉਹੀ ਦੋ ਤਾਜ਼ਾ ਹਲਾਲ ਬੱਕਰੇ ਦੇਖੇ। ਉਹਨਾਂ ਵਿੱਚੋਂ ਇੱਕ ਨੂੰ ਹੁਣ ਕਸਾਈ ਨੇ ਲਟਕਾ ਦਿੱਤਾ ਸੀ, ਦੂਸਰਾ ਤਖ਼ਤੇ ਉੱਤੇ ਪਿਆ ਸੀ। ਜਦੋਂ ਮਸੂਦ ਦੁਕਾਨ ਕੋਲੋਂ ਲੰਘਿਆ ਤਾਂ ਉਸ ਵਿੱਚ ਇੱਛਾ ਪੈਦਾ ਹੋਈ ਕਿ ਉਹ ਮਾਸ ਨੂੰ, ਜਿਸ ਵਿੱਚੋਂ ਧੂੰਆਂ ਉੱਠ ਰਿਹਾ ਸੀ, ਹੱਥ ਲਾ ਕੇ ਦੇਖੇ। ਇਸ ਲਈ ਉਸਨੇ ਅੱਗੇ ਵਧ ਕੇ ਉਂਗਲੀ ਨਾਲ ਬੱਕਰੇ ਦੇ ਉਸ ਹਿੱਸੇ ਨੂੰ ਛੂਹ ਕੇ ਦੇਖਿਆ ਜੋ ਹਾਲੇ ਤੱਕ ਧੜਕ ਰਿਹਾ ਸੀ। ਮਾਸ ਗਰਮ ਸੀ। ਮਸੂਦ ਦੀ ਠੰਡੀ ਉਂਗਲ ਨੂੰ ਇਹ ਗਰਮੀ ਬਹੁਤ ਚੰਗੀ ਲੱਗੀ। ਕਸਾਈ ਦੁਕਾਨ ਦੇ ਅੰਦਰ ਛੁਰੀਆਂ ਤੇਜ਼ ਕਰਨ ਵਿੱਚ ਲੱਗਾ ਹੋਇਆ ਸੀ। ਇਸ ਲਈ ਮਸੂਦ ਨੇ ਇੱਕ ਵਾਰ ਫੇਰ ਮਾਸ ਨੂੰ ਛੂਹ ਕੇ ਦੇਖਿਆ ਅਤੇ ਉੱਥੋਂ ਚੱਲ ਪਿਆ। ਘਰ ਪਹੁੰਚ ਕੇ ਜਦੋਂ ਉਸਨੇ ਆਪਣੀ ਮਾਂ ਨੂੰ ਸੈਕਟਰੀ ਸਾਹਿਬ ਦੀ ਮੌਤ ਦੀ ਖ਼ਬਰ ਸੁਣਾਈ ਤਾਂ ਉਸ ਨੂੰ ਪਤਾ ਲੱਗਾ ਕਿ ਉਸ ਦੇ ਪਿਤਾ ਜੀ ਉਹਨਾਂ ਦੇ ਜਨਾਜ਼ੇ ਨਾਲ ਹੀ ਗਏ ਹੋਏ ਹਨ। ਹੁਣ ਘਰ ਵਿੱਚ ਸਿਰਫ਼ ਦੋ ਹੀ ਜੀਅ ਸਨ, ਮਾਂ ਅਤੇ ਵੱਡੀ ਭੈਣ। ਮਾਂ ਰਸੋਈ ਵਿੱਚ ਬੈਠੀ ਸਾਗ ਬਣਾ ਰਹੀ ਸੀ ਅਤੇ ਵੱਡੀ ਭੈਣ ਕੁਲਸੂਮ ਕੋਲ ਹੀ ਇੱਕ ਕਾਂਗੜੀ ਲਈ ਦਰਬਾਰੀ ਦੀ ਸਰਗਮ ਯਾਦ ਕਰ ਰਹੀ ਸੀ, ਕਿਉਂਕਿ ਗਲੀ ਦੇ ਦੂਸਰੇ ਲੜਕੇ ਗੌਰਮਿੰਟ ਸਕੂਲ ਵਿੱਚ ਪੜ੍ਹਦੇ ਸਨ, ਜਿਨ੍ਹਾਂ ਉੱਤੇ ਇਸਲਾਮੀਆ ਸਕੂਲ ਦੇ ਸਕੱਤਰ ਦੀ ਮੌਤ ਦਾ ਕੋਈ ਅਸਰ ਨਹੀਂ ਪਿਆ ਸੀ। ਇਸ ਲਈ ਮਸੂਦ ਨੇ ਖ਼ੁਦ ਨੂੰ ਬੇਕਾਰ ਮਹਿਸੂਸ ਕੀਤਾ। ਸਕੂਲ ਦਾ ਕੋਈ ਕੰਮ ਵੀ ਨਹੀਂ ਸੀ। ਛੇਵੀਂ ਜਮਾਤ ਵਿੱਚ ਜੋ ਕੁਝ ਪੜ੍ਹਾਇਆ ਜਾਂਦਾ ਹੈ, ਉਹ ਘਰ ਵਿੱਚ ਆਪਣੇ ਪਿਤਾ ਜੀ ਤੋਂ ਪੜ੍ਹ ਚੁੱਕਾ ਸੀ। ਖੇਡਣ ਲਈ ਵੀ ਉਸ ਕੋਲ ਕੋਈ ਚੀਜ਼ ਨਹੀਂ ਸੀ। ਇੱਕ ਮੈਲੀ-ਕੁਚੈਲੀ ਤਾਸ਼ ਤਾਕੀ ਵਿੱਚ ਪਈ ਸੀ, ਪਰ ਮਸੂਦ ਨੂੰ ਕੋਈ ਦਿਲਚਸਪੀ ਨਹੀਂ ਸੀ। ਲੂਡੋ ਅਤੇ ਇਸ ਤਰ੍ਹਾਂ ਦੇ ਦੂਸਰੇ ਖੇਲ, ਜੋ ਉਸ ਦੀ ਵੱਡੀ ਭੈਣ ਹਰ ਰੋਜ਼ ਆਪਣੀਆਂ ਸਹੇਲੀਆਂ ਨਾਲ ਖੇਡਿਆ ਕਰਦੀ ਸੀ, ਉਸ ਦੀ ਸਮਝ ਤੋਂ ਬਾਹਰ ਸਨ, ਕਿਉਂਕਿ ਮਸੂਦ ਨੇ ਕਦੇ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਉਸ ਨੂੰ ਸ਼ਾਇਦ ਅਜਿਹੀਆਂ ਖੇਡਾਂ ਨਾਲ ਕੋਈ ਲਗਾਅ ਨਹੀਂ ਸੀ। ਬਸਤਾ ਆਪਣੀ ਜਗ੍ਹਾ ਉੱਤੇ ਰੱਖਣ ਅਤੇ ਕੋਟ ਉਤਾਰਨ ਬਾਅਦ ਉਹ ਰਸੋਈ ਵਿੱਚ ਆਪਣੀ ਮਾਂ ਕੋਲ ਬੈਠ ਗਿਆ ਅਤੇ ਦਰਬਾਰੀ ਦੀ ਸਰਗਮ ਸੁਣਦਾ ਰਿਹਾ, ਜਿਸ ਵਿੱਚ ਕਈ ਵਾਰ ਸਾ ਰੇ ਗਾ ਮਾ ਪਾ ਆਉਂਦਾ ਸੀ। ਉਸ ਦੀ ਮਾਂ ਪਾਲਕ ਕੱਟ ਰਹੀ ਸੀ। ਪਾਲਕ ਕੱਟਣ ਪਿੱਛੋਂ ਉਸਨੇ ਹਰੇ-ਹਰੇ ਪੱਤਿਆਂ ਦਾ ਗਿੱਲਾ ਢੇਰ ਚੁੱਕ ਕੇ ਤੌੜੀ ਵਿੱਚ ਪਾ ਦਿੱਤਾ। ਥੋੜ੍ਹੀ ਦੇਰ ਬਾਅਦ ਜਦੋਂ ਪਾਲਕ ਨੂੰ ਸੇਕ ਲੱਗਿਆ ਤਾਂ ਉਸ ਵਿੱਚੋਂ ਸਫ਼ੈਦ-ਸਫ਼ੈਦ ਧੂੰਆਂ ਉੱਠਣ ਲੱਗਾ। ਉਸ ਧੂੰਏਂ ਨੂੰ ਦੇਖ ਕੇ ਮਸੂਦ ਨੂੰ ਬੱਕਰੇ ਦਾ ਮਾਸ ਯਾਦ ਆ ਗਿਆ। ਉਸਨੇ ਆਪਣੀ ਮਾਂ ਨੂੰ ਕਿਹਾ, "ਅੰਮੀ ਜਾਨ, ਅੱਜ ਮੈਂ ਕਸਾਈ ਦੀ ਦੁਕਾਨ 'ਤੇ ਦੋ ਬੱਕਰੇ ਵੇਖੇ। ਖੱਲ ਉਤਰੀ ਹੋਈ ਸੀ ਅਤੇ ਉਹਨਾਂ ਵਿੱਚੋਂ ਧੂੰਆਂ ਨਿਕਲ ਰਿਹਾ ਸੀ, ਬਿਲਕੁਲ ਇਸੇ ਤਰ੍ਹਾਂ ਜਿਵੇਂ ਕਿ ਸਵੇਰੇ-ਸਵੇਰੇ ਮੇਰੇ ਮੂੰਹ 'ਚੋਂ ਨਿਕਲਿਆ ਕਰਦਾ ਹੈ।" "ਅੱਛਾ," ਇਹ ਕਹਿ ਕੇ ਉਸ ਦੀ ਮਾਂ ਚੁੱਲ੍ਹੇ ਵਿਚਲੀਆਂ ਲੱਕੜਾਂ ਦੇ ਕੋਇਲੇ ਝਾੜਨ ਲੱਗੀ। "ਹਾਂ, ਤੇ ਮੈਂ ਮਾਸ ਆਪਣੀ ਉਂਗਲੀ ਲਾ ਕੇ ਦੇਖਿਆ ਤਾਂ ਉਹ ਗਰਮ ਸੀ।" "ਅੱਛਾ," ਕਹਿ ਕੇ ਉਸ ਦੀ ਮਾਂ ਨੇ ਉਹ ਭਾਂਡਾ ਚੁੱਕਿਆ ਜਿਸ ਵਿੱਚ ਉਸਨੇ ਪਾਲਕ ਦਾ ਸਾਗ ਧੋਤਾ ਸੀ ਅਤੇ ਰਸੋਈ ਵਿੱਚੋਂ ਬਾਹਰ ਚਲੀ ਗਈ।
ਅਤੇ ਇਹ ਮਾਸ ਕਈ ਥਾਵਾਂ ਤੋਂ ਫਰਕਦਾ ਵੀ ਸੀ। ਅੱਛਾ। ਮਸੂਦ ਦੀ ਵੱਡੀ ਭੈਣ ਨੇ ਦਰਬਾਰੀ ਸਰਗਮ ਯਾਦ ਕਰਨਾ ਛੱਡ ਦਿੱਤਾ ਅਤੇ ਉਸ ਨੂੰ ਸੰਬੋਧਿਤ ਹੋਈ, ਕਿਵੇਂ ਫਰਕਦਾ ਸੀ? ਇੰਜ ਇੰਜ, ਮਸੂਦ ਨੇ ਆਪਣੀ ਉਂਗਲ ਵਿੱਚ ਫਰਕਣ ਪੈਦਾ ਕਰਕੇ ਆਪਣੀ ਭੈਣ ਨੂੰ ਦਿਖਾਈ। ਤਾਂ ਫੇਰ ਕੀ ਹੋਇਆ? ਇਹ ਸਵਾਲ ਕੁਸਲੂਮ ਨੇ ਆਪਣੀ ਸਰਗਮ ਭਰੇ ਦਿਮਾਗ ਵਿੱਚੋਂ ਕੱਢਿਆ ਕਿ ਮਸੂਦ ਕੁਝ ਸਮੇਂ ਲਈ ਬਿਲਕੁਲ ਸੁੰਨ ਜਿਹਾ ਹੋ ਗਿਆ। ਫਿਰ ਕੀ ਹੋਣਾ ਸੀ? ਮੈਂ ਤਾਂ ਐਵੇਂ ਹੀ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਕਸਾਈ ਦੀ ਦੁਕਾਨ 'ਤੇ ਮਾਸ ਫਰਕ ਰਿਹਾ ਸੀ। ਮੈਂ ਉਂਗਲ ਲਾ ਕੇ ਵੀ ਦੇਖਿਆ ਸੀ, ਗਰਮ ਸੀ। ਗਰਮ ਸੀ? ਅੱਛਾ ਮਸੂਦ, ਇਹ ਦੱਸ, ਤੂੰ ਮੇਰਾ ਇੱਕ ਕੰਮ ਕਰੇਂਗਾ? ਦੱਸੋ। ਆ ਮੇਰੇ ਨਾਲ। ਨਹੀਂ, ਪਹਿਲਾਂ ਤੁਸੀਂ ਦੱਸੋ ਕਿ ਕੀ ਕੰਮ ਹੈ। ਤੂੰ ਆ ਤਾਂ ਸਹੀ ਮੇਰੇ ਨਾਲ। ਜੀ ਨਹੀਂ, ਤੁਸੀਂ ਪਹਿਲਾਂ ਕੰਮ ਦੱਸੋ। ਦੇਖ, ਮੇਰੀ ਪਿੱਠ ਵਿੱਚ ਦਰਦ ਹੋ ਰਿਹਾ ਹੈ। ਮੈਂ ਪਲੰਘ ਉੱਤੇ ਲੇਟਦੀ ਹਾਂ, ਤੂੰ ਜ਼ਰਾ ਪੈਰਾਂ ਨਾਲ ਦੱਬ ਦੇਵੀਂ। ਚੰਗਾ ਵੀਰ ਜਿਉਂ ਹੋਇਆ। ਅੱਲਾ ਦੀ ਕਸਮ, ਬੜਾ ਦਰਦ ਹੋ ਰਿਹਾ ਹੈ। ਇਹ ਕਹਿ ਕੇ ਮਸੂਦ ਦੀ ਭੈਣ ਨੇ ਆਪਣੀ ਪਿੱਠ ਵਿੱਚ ਮੁੱਕੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਹ ਤੁਹਾਡੀ ਪਿੱਠ ਨੂੰ ਕੀ ਹੋ ਜਾਂਦਾ ਹੈ, ਜਦੋਂ ਦੇਖੋ ਦਰਦ ਹੋ ਰਿਹਾ ਹੈ? ਫਿਰ ਤੁਸੀਂ ਦਬਵਾਉਂਦੇ ਵੀ ਮੇਰੇ ਕੋਲੋਂ ਹੋ, ਕਿਉਂ ਨਹੀਂ ਆਪਣੀਆਂ ਸਹੇਲੀਆਂ ਨੂੰ ਕਹਿੰਦੇ? ਮਸੂਦ ਉੱਠ ਕੇ ਖੜ੍ਹਾ ਹੋ ਗਿਆ। ਚਲੋ, ਮੈਂ ਤੁਹਾਨੂੰ ਕਹਿ ਦਿੰਦਾ ਹਾਂ ਕਿ ਦਸ ਮਿੰਟ ਤੋਂ ਵੱਧ ਮੈਂ ਬਿਲਕੁਲ ਨਹੀਂ ਦਬਾਵਾਂਗਾ। ਸ਼ਾਬਾਸ਼, ਸ਼ਾਬਾਸ਼। ਉਸ ਦੀ ਭੈਣ ਉੱਠ ਖੜ੍ਹੀ ਹੋਈ ਅਤੇ ਸਰਗਮਾਂ ਦੀ ਕਾਪੀ ਸਾਹਮਣੇ ਤਾਕੀ ਵਿੱਚ ਰੱਖ ਕੇ ਉਸ ਦੇ ਕਮਰੇ ਵੱਲ ਚਲੀ ਗਈ, ਜਿੱਥੇ ਉਹ ਤੇ ਮਸੂਦ ਸੌਂਦੇ ਸਨ। ਵਿਹੜੇ ਵਿੱਚ ਪਹੁੰਚ ਕੇ ਉਸਨੇ ਆਪਣੀ ਦੁਖਦੀ ਹੋਈ ਕਮਰ ਸਿੱਧੀ ਕੀਤੀ ਅਤੇ ਉੱਪਰ ਅਸਮਾਨ ਵੱਲ ਵੇਖਿਆ, ਜਿੱਥੇ ਮਟਿਆਲੇ ਬੱਦਲ ਝੁਕੇ ਹੋਏ ਸਨ। ਮਸੂਦ, ਅੱਜ ਬਾਰਿਸ਼ ਜ਼ਰੂਰ ਹੋਵੇਗੀ। ਇਹ ਕਹਿ ਕੇ ਉਸਨੇ ਮਸੂਦ ਵੱਲ ਵੇਖਿਆ, ਪਰ ਉਹ ਅੰਦਰ ਮੰਜੀ 'ਤੇ ਲੇਟਿਆ ਹੋਇਆ ਸੀ। ਜਦੋਂ ਕੁਸਲੂਮ ਪਲੰਘ 'ਤੇ ਮੂਧੇ ਮੂੰਹ ਲੇਟ ਗਈ ਤਾਂ ਮਸੂਦ ਨੇ ਉੱਠ ਕੇ ਘੜੀ 'ਤੇ ਵਕਤ ਦੇਖਿਆ। ਦੇਖੋ ਬਾਜੀ, ਗਿਆਰਾਂ ਵੱਜਣ ਵਿੱਚ ਦਸ ਮਿੰਟ ਬਾਕੀ ਹਨ। ਮੈਂ ਪੂਰੇ ਗਿਆਰਾਂ ਵਜੇ ਤੁਹਾਡੀ ਪਿੱਠ ਦਬਾਉਣੀ ਛੱਡ ਦੇਵਾਂਗਾ। ਬਹੁਤ ਅੱਛਾ, ਪਰ ਹੁਣ ਤੂੰ ਖੁਦਾ ਲਈ ਜ਼ਿਆਦਾ ਨਖਰੇ ਨਾ ਦਿਖਾ। ਮੇਰੇ ਪਲੰਘ ਉੱਤੇ ਆ ਕੇ ਜਲਦੀ ਪਿੱਠ ਦਬਾ, ਵਰਨਾ ਯਾਦ ਰੱਖ, ਬੜੇ ਜ਼ੋਰ ਨਾਲ ਕੰਨ ਮਰੋੜਾਂਗੀ। ਕੁਸਲੂਮ ਨੇ ਮਸੂਦ ਨੂੰ ਡਾਂਟਿਆ। ਮਸੂਦ ਨੇ ਆਪਣੀ ਵੱਡੀ ਭੈਣ ਦੇ ਹੁਕਮ ਦੀ ਤਾਮੀਲ ਕੀਤੀ ਤੇ ਕੰਧ ਦਾ ਸਹਾਰਾ ਲੈ ਕੇ ਪੈਰਾਂ ਨਾਲ ਉਸ ਦੀ ਪਿੱਠ ਦਬਾਉਣੀ ਸ਼ੁਰੂ ਕਰ ਦਿੱਤੀ। ਮਸੂਦ ਦੇ ਭਾਰ ਦੇ ਹੇਠਾਂ ਕੁਸਲੂਮ ਦੀ ਚੌੜੀ ਚਕਲੀ ਪਿੱਠ ਵਿੱਚ ਥੋੜ੍ਹਾ ਜਿਹਾ ਝੁਕਾਅ ਪੈਦਾ ਹੋ ਗਿਆ।
ਜਦੋਂ ਉਸ ਨੇ ਪੈਰਾਂ ਨਾਲ ਦਬਾਉਣਾ ਸ਼ੁਰੂ ਕੀਤਾ, ਠੀਕ ਉਸੇ ਤਰ੍ਹਾਂ ਜਿਸ ਤਰ੍ਹਾਂ ਮਜ਼ਦੂਰ ਮਿੱਟੀ ਗੁੰਨ੍ਹਦੇ ਹਨ, ਤਾਂ ਕੁਲਸੂਮ ਨੇ ਮਜ਼ੇ ਲੈਣ ਦੀ ਖਾਤਰ ਹੌਲੀ-ਹੌਲੀ ਹਾਏ-ਹਾਏ ਕਰਨਾ ਸ਼ੁਰੂ ਕਰ ਦਿੱਤਾ। ਕੁਲਸੂਮ ਦੀ ਪਿੱਠ ਉੱਤੇ ਮਾਸ ਜ਼ਿਆਦਾ ਸੀ। ਜਦੋਂ ਮਸੂਦ ਦਾ ਪੈਰ ਉਸ ਹਿੱਸੇ 'ਤੇ ਪਿਆ ਤਾਂ ਉਸ ਨੂੰ ਅਜਿਹਾ ਮਹਿਸੂਸ ਹੋਇਆ ਕਿ ਉਹ ਬੱਕਰੇ ਦੇ ਮਾਸ ਨੂੰ ਦਬਾ ਰਿਹਾ ਸੀ, ਜੋ ਉਸ ਨੇ ਕਸਾਈ ਦੀ ਦੁਕਾਨ ਉੱਤੇ ਆਪਣੀ ਉਂਗਲ ਨਾਲ ਛੂਹ ਕੇ ਦੇਖਿਆ ਸੀ। ਇਸ ਅਹਿਸਾਸ ਨੇ ਚੰਦ ਪਲਾਂ ਲਈ ਉਸ ਦੇ ਦਿਮਾਗ਼ ਵਿੱਚ ਅਜਿਹੇ ਖ਼ਿਆਲ ਪੈਦਾ ਕੀਤੇ ਜਿਨ੍ਹਾਂ ਦਾ ਨਾ ਕੋਈ ਸਿਰ ਸੀ, ਨਾ ਪੈਰ। ਉਹ ਉਹਨਾਂ ਦਾ ਮਤਲਬ ਨਾ ਸਮਝ ਸਕਿਆ ਅਤੇ ਸਮਝਦਾ ਵੀ ਕਿਵੇਂ, ਜਦ ਕੋਈ ਖ਼ਿਆਲ ਮੁਕੰਮਲ ਨਹੀਂ ਸੀ। ਇੱਕ ਦੋ ਵਾਰ ਮਸੂਦ ਨੇ ਇਹ ਮਹਿਸੂਸ ਕੀਤਾ ਕਿ ਉਸ ਦੇ ਪੈਰਾਂ ਹੇਠ ਮਾਸ ਦੇ ਲੋਥੜਿਆਂ ਵਿੱਚ ਹਰਕਤ ਪੈਦਾ ਹੋਈ ਹੈ, ਉਸੇ ਕਿਸਮ ਦੀ ਹਰਕਤ ਜੋ ਉਹਨੇ ਬੱਕਰੇ ਦੇ ਗਰਮ-ਗਰਮ ਮਾਸ ਵਿੱਚ ਵੇਖੀ ਸੀ। ਉਸ ਨੇ ਬੜੀ ਬੇਦਿਲੀ ਨਾਲ ਕਮਰ ਦਬਾਉਣੀ ਸ਼ੁਰੂ ਕੀਤੀ ਸੀ, ਪਰ ਹੁਣ ਉਸ ਨੂੰ ਇਸ ਕੰਮ ਵਿੱਚ ਸ਼ਰਮ ਮਹਿਸੂਸ ਹੋਣ ਲੱਗੀ। ਉਸ ਦੇ ਵਜ਼ਨ ਦੇ ਹੇਠਾਂ ਕੁਲਸੂਮ ਹੌਲੀ-ਹੌਲੀ ਕਰਾਹ ਰਹੀ ਸੀ। ਇਹ ਘੁੱਟੀ-ਘੁੱਟੀ ਆਵਾਜ਼, ਜੋ ਕਿ ਮਸੂਦ ਦੇ ਪੈਰਾਂ ਦੀ ਹਰਕਤ ਦਾ ਸਾਥ ਦੇ ਰਹੀ ਸੀ, ਇਸ ਗੁੰਮਨਾਮ ਜਿਹੀ ਲੱਜ਼ਤ ਵਿੱਚ ਵਧ ਰਹੀ ਸੀ। ਟਾਈਮ-ਪੀਸ ਵਿੱਚ ਗਿਆਰਾਂ ਵੱਜ ਗਏ, ਪਰ ਮਸੂਦ ਆਪਣੀ ਭੈਣ ਕੁਲਸੂਮ ਦੀ ਪਿੱਠ ਦਬਾਉਂਦਾ ਰਿਹਾ। ਜਦੋਂ ਪਿੱਠ ਚੰਗੀ ਤਰ੍ਹਾਂ ਦਬਾਈ ਜਾ ਚੁੱਕੀ ਤਾਂ ਕੁਲਸੂਮ ਸਿੱਧੀ ਲੇਟ ਗਈ ਤੇ ਕਹਿਣ ਲੱਗੀ, "ਸ਼ਾਬਾਸ਼ ਮਸੂਦ, ਲੈ ਹੁਣੇ ਲੱਗੇ ਹੱਥ ਟੰਗਾਂ ਵੀ ਦਬਾ ਦੇ, ਬਿਲਕੁਲ ਇਸੇ ਤਰ੍ਹਾਂ, ਸ਼ਾਬਾਸ਼ ਮੇਰੇ ਵੀਰ।" ਮਸੂਦ ਨੇ ਦੀਵਾਰ ਦਾ ਸਹਾਰਾ ਲੈ ਕੇ ਕੁਲਸੂਮ ਦੇ ਪੱਟ ਉੱਤੇ ਜਦ ਆਪਣਾ ਪੂਰਾ ਭਾਰ ਪਾਇਆ ਤਾਂ ਉਸ ਦੇ ਭਾਰ ਦੇ ਹੇਠਾਂ ਮਛਲੀਆਂ ਜਿਹੀਆਂ ਤੜਪ ਗਈਆਂ। ਅਚਾਨਕ ਉਹ ਹੱਸ ਪਈ ਤੇ ਦੂਹਰੀ ਹੋ ਗਈ। ਮਸੂਦ ਡਿੱਗਦੇ-ਡਿੱਗਦੇ ਬਚਿਆ, ਪਰ ਉਸ ਦੇ ਤਲਵਿਆਂ ਵਿੱਚ ਮਛਲੀਆਂ ਦੀ ਉਹ ਤੜਪ ਜਿਹੀ ਜਮ੍ਹਾਂ ਹੋ ਗਈ। ਉਸ ਦੇ ਦਿਲ ਵਿੱਚ ਇੱਛਾ ਪੈਦਾ ਹੋਈ ਕਿ ਉਹ ਫਿਰ ਉਸੇ ਤਰ੍ਹਾਂ ਦੀਵਾਰ ਦਾ ਸਹਾਰਾ ਲੈ ਕੇ ਆਪਣੀ ਭੈਣ ਦੀਆਂ ਲੱਤਾਂ ਦਬਾਏ। ਇਸ ਲਈ ਉਸ ਨੇ ਕਿਹਾ, "ਇਹ ਤੁਸੀਂ ਹੱਸਣਾ ਕਿਉਂ ਸ਼ੁਰੂ ਕਰ ਦਿੱਤਾ? ਸਿੱਧੇ ਲੇਟ ਜਾਓ, ਮੈਂ ਤੁਹਾਡੀਆਂ ਟੰਗਾਂ ਦਬਾ ਦਿਆਂ।" ਕੁਲਸੂਮ ਸਿੱਧੀ ਲੇਟ ਗਈ। ਪੱਟਾਂ ਦੀਆਂ ਮਛਲੀਆਂ ਇੱਧਰ-ਉੱਧਰ ਹੋਣ ਦੇ ਕਾਰਨ ਜੋ ਗੁਦਗੁਦੀ ਪੈਦਾ ਹੋਈ ਸੀ, ਉਸ ਦਾ ਅਸਰ ਹਾਲੇ ਤੱਕ ਉਸ ਦੇ ਜਿਸਮ ਵਿੱਚ ਬਾਕੀ ਸੀ। "ਨਾ ਵੀਰਾ, ਮੇਰੇ ਗੁਦਗੁਦੀ ਪੈਦਾ ਹੁੰਦੀ ਹੈ, ਤੂੰ ਊਟ-ਪਟਾਂਗ ਤਰੀਕੇ ਨਾਲ ਦਬਾਉਂਦਾ ਹੈਂ।" ਮਸੂਦ ਨੇ ਖ਼ਿਆਲ ਕੀਤਾ ਕਿ ਸ਼ਾਇਦ ਉਸ ਨੇ ਗ਼ਲਤ ਤਰੀਕੇ ਨਾਲ ਦੱਬਿਆ ਹੈ, ਨਹੀਂ, ਹੁਣ ਦੀ ਵਾਰੀ ਮੈਂ ਪੂਰਾ ਬੋਝ ਤੁਹਾਡੇ ਉੱਤੇ ਨਹੀਂ ਪਾਵਾਂਗਾ। ਹੌਸਲਾ ਰੱਖੋ, ਹੁਣ ਚੰਗੀ ਤਰ੍ਹਾਂ ਦਬਾਵਾਂਗਾ ਕਿ ਤੁਹਾਨੂੰ ਕੋਈ ਤਕਲੀਫ਼ ਨਹੀਂ ਹੋਵੇਗੀ। ਦੀਵਾਰ ਦਾ ਸਹਾਰਾ ਲੈ ਕੇ ਮਸੂਦ ਨੇ ਆਪਣੇ ਜਿਸਮ ਨੂੰ ਤੋਲਿਆ ਅਤੇ ਇਸ ਅੰਦਾਜ਼ ਨਾਲ ਹੌਲੀ-ਹੌਲੀ ਕੁਲਸੂਮ ਦੇ ਪੱਟਾਂ ਉੱਤੇ ਪੈਰ ਜਮਾਏ ਕਿ ਉਸ ਦਾ ਅੱਧਾ ਬੋਝ ਗਾਇਬ ਹੋ ਗਿਆ। ਹੌਲੀ-ਹੌਲੀ ਬੜੀ ਹੁਸ਼ਿਆਰੀ ਨਾਲ ਉਸਨੇ ਪੈਰ ਚਲਾਉਣੇ ਸ਼ੁਰੂ ਕੀਤੇ। ਕੁਲਸੂਮ ਦੇ ਪੱਟਾਂ ਉੱਤੋਂ ਦੀਆਂ ਆਕੜੀਆਂ ਹੋਈਆਂ ਮੱਛਲੀਆਂ ਉਸ ਦੇ ਪੈਰਾਂ ਦੇ ਹੇਠ ਦਬ-ਦਬ ਕੇ ਇੱਧਰ-ਉੱਧਰ ਫਿਸਲਣ ਲੱਗੀਆਂ। ਮਸੂਦ ਨੇ ਇੱਕ ਵਾਰ ਸਕੂਲ ਵਿੱਚ ਤਣੇ ਹੋਏ ਰੱਸੇ ਉੱਤੇ ਇਸ ਤਰ੍ਹਾਂ ਬਾਜ਼ੀਗਰ ਨੂੰ ਚੱਲਦੇ ਦੇਖਿਆ ਸੀ। ਉਸਨੇ ਸੋਚਿਆ ਕਿ ਬਾਜ਼ੀਗਰ ਦੇ ਪੈਰਾਂ ਹੇਠਾਂ ਤਣਿਆ ਹੋਇਆ ਰੱਸਾ ਇਸੇ ਤਰ੍ਹਾਂ ਫਿਸਲਦਾ ਹੋਵੇਗਾ। ਇਸ ਤੋਂ ਪਹਿਲਾਂ ਕਈ ਵਾਰ ਉਸਨੇ ਆਪਣੀ ਭੈਣ ਕੁਲਸੂਮ ਦੀਆਂ ਟੰਗਾਂ ਦਬਾਈਆਂ ਸਨ, ਪਰ ਉਹ ਸ਼ਰਮ ਜੋ ਕਿ ਉਸਨੂੰ ਹੁਣ ਹੋ ਰਹੀ ਹੈ, ਪਹਿਲਾਂ ਕਦੇ ਮਹਿਸੂਸ ਨਹੀਂ ਹੋਈ ਸੀ। ਬੱਕਰੇ ਦੇ ਗਰਮ-ਗਰਮ ਮਾਸ ਦਾ ਹੁਣ ਉਸਨੂੰ ਕਈ ਵਾਰ ਖ਼ਿਆਲ ਆਉਂਦਾ ਸੀ। ਇੱਕ ਦੋ ਵਾਰ ਉਸਨੇ ਸੋਚਿਆ ਕਿ ਕੁਲਸੂਮ ਨੂੰ ਜੇਕਰ ਹਲਾਲ ਕਰ ਦਿੱਤਾ ਜਾਵੇ ਤਾਂ ਖੱਲ ਉਤਾਰਨ 'ਤੇ ਕੀ ਉਸ ਦੇ ਮਾਸ ਵਿੱਚੋਂ ਵੀ ਧੂੰਆ ਨਿਕਲੇਗਾ? ਪਰ ਅਜਿਹੀਆਂ ਬੇਹੂਦਾ ਗੱਲਾਂ ਸੋਚਣ 'ਤੇ ਉਸਨੇ ਆਪਣੇ ਆਪ ਨੂੰ ਮੁਜਰਮ ਮਹਿਸੂਸ ਕੀਤਾ ਅਤੇ ਦਿਮਾਗ਼ ਨੂੰ ਇਸ ਤਰ੍ਹਾਂ ਸਾਫ਼ ਕਰ ਦਿੱਤਾ ਜਿਵੇਂ ਉਹ ਸਲੇਟ ਨੂੰ ਸਪੰਜ ਨਾਲ ਸਾਫ਼ ਕਰਿਆ ਕਰਦਾ ਸੀ। "ਬੱਸ, ਬੱਸ, ਕੁਲਸੂਮ ਥੱਕ ਗਈ, ਬੱਸ, ਬੱਸ।" ਮਸੂਦ ਨੂੰ ਇੱਕਦਮ ਸ਼ਰਾਰਤ ਸੁੱਝੀ। ਉਹ ਪਲੰਘ ਤੋਂ ਹੇਠਾਂ ਉਤਰਨ ਲੱਗਾ ਤਾਂ ਉਸਨੇ ਕੁਲਸੂਮ ਦੀਆਂ ਕੱਛਾਂ ਵਿੱਚ ਗੁਦਗੁਦੀ ਕਰਨੀ ਸ਼ੁਰੂ ਕਰ ਦਿੱਤੀ। ਹਾਸੇ ਦੇ ਮਾਰੇ ਉਹ ਲੋਟ-ਪੋਟ ਹੋ ਗਈ। ਉਸ ਵਿੱਚ ਇੰਨੀ ਤਾਕਤ ਨਹੀਂ ਸੀ ਕਿ ਉਹ ਮਸੂਦ ਦੇ ਹੱਥਾਂ ਨੂੰ ਝਟਕ ਦੇਵੇ, ਪਰ ਜਦ ਉਸਨੇ ਹਿੰਮਤ ਕਰਕੇ ਉਸਨੂੰ ਲੱਤ ਮਾਰਨੀ ਚਾਹੀ ਤਾਂ ਮਸੂਦ ਉਛਲ ਕੇ ਉੱਥੋਂ ਬਾਹਰ ਆ ਗਿਆ ਅਤੇ ਸਲੀਪਰ ਪਾ ਕੇ ਕਮਰੇ ਤੋਂ ਬਾਹਰ ਨਿਕਲ ਗਿਆ। ਜਦੋਂ ਉਹ ਵਿਹੜੇ ਵਿੱਚ ਦਾਖ਼ਲ ਹੋਇਆ ਤਾਂ ਉਸਨੇ ਦੇਖਿਆ ਕਿ ਹਲਕੀ-ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਬੱਦਲ ਹੋਰ ਵੀ ਝੁਕ ਆਏ ਸਨ। ਪਾਣੀ ਦੇ ਛੋਟੇ-ਛੋਟੇ ਤੁਪਕੇ ਆਵਾਜ਼ ਪੈਦਾ ਕੀਤੇ ਬਿਨਾਂ ਵਿਹੜੇ ਦੀਆਂ ਇੱਟਾਂ ਵਿੱਚ ਹੌਲੀ-ਹੌਲੀ ਜਜ਼ਬ ਹੋ ਰਹੇ ਸਨ। ਮਸੂਦ ਦਾ ਜਿਸਮ ਇੱਕ ਦਿਲ ਨੂੰ ਛੂਹ ਲੈਣ ਵਾਲਾ ਨਿੱਘ ਮਹਿਸੂਸ ਕਰ ਰਿਹਾ ਸੀ, ਜਦੋਂ ਹਵਾ ਦਾ ਠੰਡਾ-ਠੰਡਾ ਬੁੱਲਾ ਉਸ ਦੀਆਂ ਗੱਲ੍ਹਾਂ ਨਾਲ ਟਕਰਾਇਆ ਤੇ ਦੋ-ਤਿੰਨ ਨਿੱਕੇ-ਨਿੱਕੇ ਤੁਪਕੇ ਉਸ ਦੇ ਨੱਕ 'ਤੇ ਪਏ ਤਾਂ ਇੱਕ ਝੁਣਝੁਣੀ ਜਿਹੀ ਉਸ ਦੇ ਸਰੀਰ ਵਿੱਚ ਲਹਿਰਾ ਉੱਠੀ। ਸਾਹਮਣੇ ਕੋਠੇ ਦੀ ਕੰਧ ਉੱਤੇ ਇੱਕ ਕਬੂਤਰ ਅਤੇ ਇੱਕ ਕਬੂਤਰੀ ਕੋਲ-ਕੋਲ ਖੰਭ ਫੈਲਾਈ ਬੈਠੇ ਸਨ। ਅਜਿਹਾ ਲੱਗਦਾ ਸੀ ਕਿ ਦੋਵੇਂ ਅੱਗ ਦੀ ਪੱਕੀ ਹਾਂਡੀ ਵਾਂਗ ਗਰਮ ਹੋਣ।
ਗੁਲਦੌਦੀ ਅਤੇ ਨਾਜ਼ਬੋ ਦੇ ਹਰੇ-ਹਰੇ ਪੱਤੇ ਉੱਪਰ ਲਾਲ ਗਮਲਿਆਂ ਵਿੱਚ ਨਹਾ ਰਹੇ ਸਨ। ਵਾਤਾਵਰਣ ਵਿੱਚ ਨੀਂਦਾਂ ਘੁਲੀਆਂ ਹੋਈਆਂ ਸਨ। ਅਜਿਹੀਆਂ ਨੀਂਦਾਂ ਜਿਨ੍ਹਾਂ ਵਿੱਚ ਬੇਦਾਰੀ ਜ਼ਿਆਦਾ ਹੁੰਦੀ ਹੈ ਅਤੇ ਇਨਸਾਨ ਦੇ ਆਲੇ-ਦੁਆਲੇ ਨਰਮ-ਨਰਮ ਖ਼ਾਬ ਇੰਜ ਲਿਪਟ ਜਾਂਦੇ ਹਨ ਜਿਵੇਂ ਊਨੀ ਕੱਪੜੇ। ਮਸੂਦ ਅਜਿਹੀਆਂ ਗੱਲਾਂ ਸੋਚਣ ਲੱਗਾ ਜਿਸ ਦਾ ਮਤਲਬ ਉਸ ਦੀ ਸਮਝ ਵਿੱਚ ਨਹੀਂ ਆਉਂਦਾ ਸੀ। ਉਹ ਉਹਨਾਂ ਗੱਲਾਂ ਨੂੰ ਛੋਹ ਕੇ ਦੇਖ ਸਕਦਾ ਸੀ, ਪਰ ਉਹਨਾਂ ਦਾ ਮਤਲਬ ਉਸ ਦੀ ਪਕੜ ਤੋਂ ਬਾਹਰ ਸੀ। ਫਿਰ ਵੀ ਇੱਕ ਗੁਮਨਾਮ ਜਿਹਾ ਮਜ਼ਾ ਇਸ ਸੋਚ-ਵਿਚਾਰ ਵਿੱਚ ਉਸ ਨੂੰ ਆ ਰਿਹਾ ਸੀ। ਮੀਂਹ ਵਿੱਚ ਕੁਝ ਦੇਰ ਖੜ੍ਹੇ ਰਹਿਣ ਕਰਕੇ ਜਦੋਂ ਮਸੂਦ ਦੇ ਹੱਥ ਬਿਲਕੁਲ ਸੁੰਨ ਹੋ ਗਏ ਅਤੇ ਦਬਾਉਣ ਨਾਲ ਉਹਨਾਂ ਉੱਤੇ ਧੱਬੇ ਪੈਣ ਲੱਗੇ ਤਾਂ ਉਸ ਨੇ ਮੁੱਠੀਆਂ ਕੱਸ ਲਈਆਂ ਅਤੇ ਉਹਨਾਂ ਨੂੰ ਮੂੰਹ ਦੀ ਭਾਫ਼ ਨਾਲ ਗਰਮ ਕਰਨਾ ਸ਼ੁਰੂ ਕੀਤਾ। ਹੱਥਾਂ ਨੂੰ ਇਸ ਤਰ੍ਹਾਂ ਗਰਮੀ ਤਾਂ ਪਹੁੰਚੀ, ਪਰ ਉਹ ਪਸੀਜ ਗਏ। ਇਸ ਲਈ ਅੱਗ ਸੇਕਣ ਲਈ ਉਹ ਰਸੋਈ ਵਿੱਚ ਚਲਾ ਗਿਆ। ਖਾਣਾ ਤਿਆਰ ਸੀ। ਹਾਲੇ ਉਸ ਨੇ ਪਹਿਲੀ ਬੁਰਕੀ ਚੁੱਕੀ ਹੀ ਸੀ ਕਿ ਉਸ ਦਾ ਬਾਪ ਕਬਰਿਸਤਾਨ ਵਿੱਚੋਂ ਵਾਪਸ ਆ ਗਿਆ। ਬਾਪ-ਬੇਟੇ ਵਿੱਚ ਕੋਈ ਗੱਲਬਾਤ ਨਾ ਹੋਈ। ਮਸੂਦ ਦੀ ਮਾਂ ਉੱਠ ਕੇ ਫ਼ੌਰਨ ਦੂਸਰੇ ਕਮਰੇ ਵਿੱਚ ਚਲੀ ਗਈ ਅਤੇ ਉੱਥੇ ਦੇਰ ਤੱਕ ਆਪਣੇ ਪਤੀ ਨਾਲ ਗੱਲਾਂ ਕਰਦੀ ਰਹੀ। ਖਾਣੇ ਤੋਂ ਵਿਹਲੇ ਹੋ ਕੇ ਮਸੂਦ ਬੈਠਕ ਵਿੱਚ ਚਲਾ ਗਿਆ ਅਤੇ ਖਿੜਕੀ ਖੋਲ੍ਹ ਕੇ ਫ਼ਰਸ਼ ਉੱਤੇ ਲੇਟ ਗਿਆ। ਬਾਰਿਸ਼ ਦੀ ਵਜ੍ਹਾ ਨਾਲ ਸਰਦੀ ਦੀ ਤੇਜ਼ੀ ਵਧ ਗਈ ਸੀ, ਕਿਉਂਕਿ ਹੁਣ ਹਵਾ ਵੀ ਚੱਲ ਰਹੀ ਸੀ। ਪਰ ਇਹ ਸਰਦੀ ਚੰਗੀ ਨਹੀਂ ਸੀ ਲੱਗਦੀ। ਤਲਾਅ ਦੇ ਪਾਣੀ ਵਾਂਗ ਇਹ ਉੱਪਰ ਠੰਡੀ ਅਤੇ ਅੰਦਰ ਗਰਮ ਸੀ। ਮਸੂਦ ਜਦੋਂ ਫ਼ਰਸ਼ ਉੱਤੇ ਲੇਟ ਗਿਆ ਤਾਂ ਉਸ ਦੇ ਦਿਲ ਵਿੱਚ ਇੱਛਾ ਹੋਈ ਕਿ ਇਸ ਸਰਦੀ ਦੇ ਅੰਦਰ ਧੱਸ ਜਾਵੇ, ਜਿੱਥੇ ਉਸ ਦੇ ਜਿਸਮ ਨੂੰ ਆਰਾਮਦੇਹ ਗਰਮੀ ਪਹੁੰਚੇ। ਦੇਰ ਤੱਕ ਉਹ ਅਜਿਹੀਆਂ ਬੇਸ਼ਰਮ ਗੱਲਾਂ ਦੇ ਵਿਸ਼ੇ ਬਾਰੇ ਸੋਚਦਾ ਰਿਹਾ, ਜਿਸ ਕਾਰਨ ਉਸ ਦੇ ਪੱਠਿਆਂ ਵਿੱਚ ਹਲਕੀ-ਹਲਕੀ ਜਿਹੀ ਧੁਖਣ ਪੈਦਾ ਹੋ ਗਈ। ਇੱਕ ਦੋ ਵਾਰ ਉਸ ਨੇ ਅੰਗੜਾਈ ਲਈ ਤਾਂ ਉਸ ਨੂੰ ਮਜ਼ਾ ਆ ਗਿਆ। ਉਸ ਦੇ ਜਿਸਮ ਦੇ ਕਿਸੇ ਹਿੱਸੇ ਵਿੱਚ, ਇਹ ਉਸ ਨੂੰ ਪਤਾ ਨਹੀਂ ਸੀ ਕਿ ਕਿੱਥੇ, ਕੋਈ ਚੀਜ਼ ਜਿਹੀ ਅਟਕ ਗਈ ਸੀ। ਇਹ ਚੀਜ਼ ਕੀ ਸੀ, ਉਸ ਬਾਰੇ ਵੀ ਮਸੂਦ ਨੂੰ ਪਤਾ ਨਹੀਂ ਸੀ, ਪਰ ਇਸ ਅਟਕਾਅ ਨੇ ਉਸ ਦੇ ਸਾਰੇ ਜਿਸਮ ਵਿੱਚ ਵਿਆਕੁਲਤਾ, ਇੱਕ ਦਬੀ ਹੋਈ ਵਿਆਕੁਲਤਾ ਦੀ ਹਾਲਤ ਪੈਦਾ ਕਰ ਦਿੱਤੀ ਸੀ। ਉਸ ਦਾ ਸਾਰਾ ਜਿਸਮ ਖਿੱਚ ਕੇ ਲੰਮਾ ਹੋ ਜਾਣ ਦਾ ਇਰਾਦਾ ਬਣ ਗਿਆ। ਦੇਰ ਤੱਕ ਗੁਦਗੁਦੇ ਕਾਲੀਨ ਉੱਤੇ ਕਰਵਟਾਂ ਬਦਲਣ ਪਿੱਛੋਂ ਉਹ ਉੱਠਿਆ ਅਤੇ ਰਸੋਈ ਵਿੱਚੋਂ ਹੁੰਦਾ ਹੋਇਆ ਵਿਹੜੇ ਵਿੱਚ ਆ ਪਹੁੰਚਿਆ।
ਨਾ ਕੋਈ ਰਸੋਈ ਵਿੱਚ ਸੀ, ਨਾ ਵਿਹੜੇ ਵਿੱਚ। ਇੱਧਰ-ਉੱਧਰ ਜਿੰਨੇ ਕਮਰੇ ਸਨ, ਸਭ ਦੇ ਸਭ ਬੰਦ ਸਨ। ਬਾਰਿਸ਼ ਹੁਣ ਤੱਕ ਰੁਕ ਗਈ ਸੀ। ਮਸੂਦ ਨੇ ਹਾਕੀ ਅਤੇ ਗੇਂਦ ਕੱਢੀ ਅਤੇ ਵਿਹੜੇ ਵਿੱਚ ਖੇਡਣਾ ਸ਼ੁਰੂ ਕਰ ਦਿੱਤਾ। ਇੱਕ ਵਾਰ ਜਦੋਂ ਉਸਨੇ ਜ਼ੋਰ ਨਾਲ ਹਿੱਟ ਲਗਾਈ ਤਾਂ ਗੇਂਦ ਵਿਹੜੇ ਵਿੱਚ ਸੱਜੇ ਵਾਲੇ ਕਮਰੇ ਦੇ ਦਰਵਾਜ਼ੇ ਉੱਤੇ ਲੱਗੀ। ਅੰਦਰੋਂ ਮਸੂਦ ਦੇ ਬਾਪ ਦੀ ਆਵਾਜ਼ ਆਈ, "ਕੌਣ?" ਅੰਦਰੋਂ ਆਵਾਜ਼ ਆਈ, "ਕੀ ਕਰ ਰਿਹਾ ਹੈਂ?" "ਜੀ, ਖੇਡ ਰਿਹਾ ਹਾਂ।" "ਖੇਡ?" ਫਿਰ ਥੋੜ੍ਹੀ ਦੇਰ ਬਾਅਦ ਉਸ ਦੇ ਬਾਪ ਨੇ ਕਿਹਾ, "ਤੇਰੀ ਮਾਂ ਮੇਰਾ ਸਿਰ ਦਬਾ ਰਹੀ ਹੈ, ਜ਼ਿਆਦਾ ਸ਼ੋਰ ਨਾ ਮਚਾਈਂ।" ਇਹ ਸੁਣ ਕੇ ਮਸੂਦ ਨੇ ਗੇਂਦ ਉੱਥੇ ਹੀ ਪਈ ਰਹਿਣ ਦਿੱਤੀ ਅਤੇ ਹਾਕੀ ਹੱਥ ਵਿੱਚ ਲੈ ਕੇ ਸਾਹਮਣੇ ਵਾਲੇ ਕਮਰੇ ਵੱਲ ਚੱਲ ਪਿਆ। ਉਸ ਦਾ ਇੱਕ ਦਰਵਾਜ਼ਾ ਬੰਦ ਸੀ ਅਤੇ ਦੂਸਰਾ ਅੱਧ ਖੁੱਲ੍ਹਿਆ। ਮਸੂਦ ਨੂੰ ਇੱਕ ਸ਼ਰਾਰਤ ਸੁੱਝੀ। ਦੱਬੇ ਪੈਰੀਂ ਉਹ ਦਰਵਾਜ਼ੇ ਵੱਲ ਵਧਿਆ ਅਤੇ ਖੜਾਕ ਨਾਲ ਦਰਵਾਜ਼ਾ ਖੋਲ੍ਹ ਦਿੱਤਾ। ਦੋ ਚੀਕਾਂ ਵੱਜੀਆਂ। ਕੁਲਸੂਮ ਅਤੇ ਉਸ ਦੀ ਸਹੇਲੀ ਵਿਮਲਾ ਨੇ, ਜੋ ਕੋਲ-ਕੋਲ ਪਈਆਂ ਲੇਟੀਆਂ ਹੋਈਆਂ ਸਨ, ਭੈ-ਭੀਤ ਹੋ ਕੇ ਝੱਟ ਰਜ਼ਾਈ ਲੈ ਲਈ। ਬਿਮਲਾ ਦੇ ਬਲਾਊਜ਼ ਦੇ ਬਟਨ ਖੁੱਲ੍ਹੇ ਹੋਏ ਸਨ ਅਤੇ ਕੁਲਸੂਮ ਉਸ ਦੇ ਨੰਗੇ ਸੀਨੇ ਨੂੰ ਘੂਰ ਰਹੀ ਸੀ। ਮਸੂਦ ਕੁਝ ਸਮਝ ਨਾ ਸਕਿਆ। ਉਸ ਦੇ ਦਿਮਾਗ ਵਿੱਚ ਧੂੰਆਂ ਜਿਹਾ ਛਾ ਗਿਆ। ਉੱਥੋਂ ਉਹ ਉਹਨੀਂ ਪੈਰੀਂ ਜਦੋਂ ਬੈਠਕ ਵੱਲ ਤੁਰਿਆ ਤਾਂ ਉਸ ਨੂੰ ਆਪਣੇ ਆਪ ਉੱਤੇ, ਆਪਣੇ ਅੰਦਰ ਇੱਕ ਬੇਪਨਾਹ ਤਾਕਤ ਦਾ ਅਹਿਸਾਸ ਹੋਇਆ, ਜਿਸ ਨੇ ਕੁਝ ਦੇਰ ਲਈ ਉਸ ਦੇ ਸੋਚਣ-ਸਮਝਣ ਦੀ ਸ਼ਕਤੀ ਬਿਲਕੁਲ ਕਮਜ਼ੋਰ ਕਰ ਦਿੱਤੀ। ਬੈਠਕ ਦੇ ਕੋਲ ਬੈਠ ਕੇ ਮਸੂਦ ਨੇ ਜਦੋਂ ਹਾਕੀ ਨੂੰ ਦੋਹਾਂ ਹੱਥਾਂ ਵਿੱਚ ਫੜ ਕੇ ਗੋਡੇ ਉੱਤੇ ਰੱਖਿਆ ਤਾਂ ਇਹ ਸੋਚਿਆ ਕਿ ਹਲਕਾ ਜਿਹਾ ਦਬਾਅ ਪਾਉਣ ਨਾਲ ਹਾਕੀ ਵਿੱਚ ਬਲ ਪੈਦਾ ਹੋ ਜਾਵੇਗਾ ਅਤੇ ਜ਼ਿਆਦਾ ਜ਼ੋਰ ਪਾਉਣ 'ਤੇ ਹੈਂਡਲ ਚਟਾਕ ਨਾਲ ਟੁੱਟ ਜਾਵੇਗਾ। ਉਸਨੇ ਗੋਡੇ ਉੱਤੇ ਹਾਕੀ ਦੇ ਹੈਂਡਲ ਵਿੱਚ ਬਲ ਤਾਂ ਪੈਦਾ ਕਰ ਲਿਆ, ਪਰ ਜ਼ਿਆਦਾ ਤੋਂ ਜ਼ਿਆਦਾ ਜ਼ੋਰ ਲਗਾਉਣ 'ਤੇ ਉਹ ਟੁੱਟ ਨਾ ਸਕਿਆ। ਦੇਰ ਤੱਕ ਉਹ ਹਾਕੀ ਨਾਲ ਕੁਸ਼ਤੀ ਲੜਦਾ ਰਿਹਾ। ਜਦੋਂ ਉਹ ਥੱਕ ਗਿਆ ਤਾਂ ਝੁੰਝਲਾ ਕੇ ਉਸਨੇ ਹਾਕੀ ਨੂੰ ਪਰ੍ਹਾਂ ਸੁੱਟ ਦਿੱਤਾ। ਤੇ ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰਨਾ ਨਾ ਭੁੱਲਣਾ ਅਤੇ ਅਜਿਹੀਆਂ ਹੀ ਹੋਰ ਕਹਾਣੀਆਂ ਸੁਣਨ ਲਈ ਸਬਸਕ੍ਰਾਈਬ ਕਰੋ ਮੇਰਾ YouTube channel ਚੁਰਾਸੀ Karamjit. ਸੋ ਅੱਜ ਦੀ ਵੀਡੀਓ ਦੇ ਲਈ ਇਤਨਾ ਹੀ। ਮਿਲਾਂਗਾ ਕਿਸੇ ਨਵੀਂ ਵੀਡੀਓ ਦੇ ਵਿੱਚ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸ਼ੁਕਰੀਆ, ਆਦਾਬ।